ਵਿਵਾਦਾਂ ਦਾ ਦੂਜਾ ਨਾਮ ਤੇ ਵਿਵਾਦਾਂ ਦੀ ਜੜ kangana ranaut। kangana ranaut ਜਿਹਦਾ ਹਾਲ ਹੀ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ C I S F the lady constable ਦੇ ਨਾਲ ਪੰਗਾ ਪਿਆ, ਬਹਿਸ ਹੋਈ। ਉਸ ਤੋਂ ਬਾਅਦ ਸਾਰਿਆਂ ਦੇ ਸਾਹਮਣੇ ਜੋ ਕੁਝ kangana ranaut ਨੇ ਦੋਸ਼ ਲਗਾਏ ਨੇ ਕਿ ਮੇਰੇ ਤੇ ਉਸ ਲੇਡੀ ਕਾਂਸਟੇਬਲ ਨੇ ਥੱਪੜ ਮਾਰੇ, ਇੱਕ ਥੱਪੜ ਮਾਰਿਆ ਗਿਆ। ਹਾਲਾਂਕਿ ਉਸ ਲੇਡੀ ਕਾਂਸਟੇਬਲ ਵੱਲੋਂ ਇਹ ਨਹੀਂ ਹਜੇ ਤੱਕ ਮੰਨਿਆ ਗਿਆ ਕਿ ਵਾਕਈ ਉਹਨਾਂ ਨੇ ਉਸ ਦੇ ਥੱਪੜ ਮਾਰਿਆ, ਜੇ ਮਾਰਿਆ ਕਿਉਂ ਮਾਰਿਆ, ਤੇ ਜੇ ਨਹੀਂ ਮਾਰਿਆ ਤੇ ਫਿਰ kangana ranaut ਨੇ ਕੀ ਬੋਲਿਆ। ਲੇਕਿਨ kangana ranaut ਦਾ ਵਿਵਾਦ ਕੋਈ ਨਵਾਂ ਨਹੀਂ ਆ। ਵਿਵਾਦਾਂ ਦੀ ਜੜ ਜਾਂ ਵਿਵਾਦਾਂ ਦਾ ਦੂਜਾ ਨਾਮ kangana ranaut ਇਸ ਕਰਕੇ ਕਿਹਾ ਜਾਂਦਾ ਜਾਂ ਪੰਗਾ ਕੁਈਨ ਇਸ ਕਰਕੇ ਕਿਹਾ ਜਾਂਦਾ ਕਿ ਇਹ ਖੁਦ ਅਜਿਹੀ ਔਰਤ ਆ ਜਿਹੜੀ ਪੈਸੇ ਸੁੱਟ ਕੇ ਲੜਾਈ ਲੈਣ ਵਾਲੀ ਗੱਲਾਂ ਲੋਕ ਕਰਦੇ ਨੇ। ਉਹਨਾਂ ਵਿੱਚੋਂ ਇੱਕ ਨਾਮ ਆ kangana ranaut ਦਾ। ਚਾਰ ਤਰੀਕ ਨੂੰ ਰਿਜ਼ਲਟ ਆਏ ਨੇ ਲੋਕ ਸਭਾ ਚੋਣਾਂ ਦੇ, ਉਹਦੇ ਦੇ ਤਹਿਤ ਮੰਡੀ ਲੋਕ ਸਭਾ ਹਿਮਾਚਲ ਪ੍ਰਦੇਸ਼ ਤੋਂ kangana ranaut ਪਹਿਲੀ ਦਫਾ ਐਮਪੀ ਚੁਣੇ ਗਏ ਨੇ। ਭਾਰਤੀ ਜਨਤਾ ਪਾਰਟੀ ਤੋਂ ਟਿਕਟ ਲੜੀ, ਕਿਉਂਕਿ ਲਗਾਤਾਰ ਫਿਲਮਾਂ ਫਲਾਪ ਹੋਣ ਤੋਂ ਬਾਅਦ ਉਹਨਾਂ ਨੇ ਅਕਸਰ ਹੀ ਨਿੱਤ ਹੀ ਭਾਰਤੀ ਜਨਤਾ ਪਾਰਟੀ ਵਾਸਤੇ ਪ੍ਰਚਾਰ ਕੀਤਾ ਤੇ ਉਸ ਤੋਂ ਬਾਅਦ ਹਿਮਾਚਲ ਦੇ ਰਹਿਣ ਵਾਲੇ ਨੇ kangana ranaut, ਉਹਨਾਂ ਨੂੰ ਟਿਕਟ ਦਿੱਤੀ ਗਈ ਮੰਡੀ ਤੋਂ ਤੇ ਮੰਡੀ ਤੋਂ ਉਹ ਜਿੱਤ ਗਏ ਨੇ। ਦਿੱਲੀ ਜਾਣਾ ਸੀ, chandigarh airport ਤੇ C I S F the lady constable ਦੇ ਨਾਲ ਪੰਗਾ ਪੈ ਗਿਆ ਤੇ ਉਸ ਤੋਂ ਬਾਅਦ ਜੋ ਕੁਝ kangana ranaut, ਉਸ ਤੋਂ ਬਾਅਦ kangana ranaut ਦੀ ਭੈਣ ਨੇ ਪੰਜਾਬ ਪ੍ਰਤੀ, ਸਿੱਖ ਕੌਮ ਪ੍ਰਤੀ, ਪੰਜਾਬੀਆਂ ਪ੍ਰਤੀ ਜ਼ਹਿਰ ਘੋਲਿਆ, ਉਹ ਸਾਰਿਆਂ ਦੇ ਸਾਹਮਣੇ ਇੱਕ ਥੱਪੜ, ਜਿਸ ਦੀ ਸ਼ਿਕਾਇਤ ਵੀ ਹੱਲੇ kangana ranaut ਨਹੀਂ ਨਹੀਂ ਕੀਤੀ, ਜਦ ਕਿ ਇਹ ਸ਼ਿਕਾਇਤ C I S F ਨੇ ਕੀਤੀ ਹੈ। ਉਹਦੇ ਵਿੱਚ ਮੈਡੀਕਲ ਵੀ kangana ranaut ਦਾ ਨਹੀਂ ਹੋਇਆ। ਹਾਲਾਂਕਿ ਉਸ ਲੇਡੀ ਕਾਂਸਟੇਬਲ ਦੇ ਖਿਲਾਫ ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ ਦੇ ਤਹਿਤ ਮੁਕੱਦਮਾ ਦਰਜ ਹੋ ਚੁੱਕਾ। ਉਹ ਬੇਲੇਬਲ ਸੀ, ਉਹਨੂੰ ਜ਼ਮਾਨਤ ਵੀ ਮਿਲ ਗਈ ਆ। ਹੁਣ ਮੋਹਾਲੀ ਪੁਲਿਸ ਨੇ ਵੀ ਐਸ I T ਬਣਾ ਦਿੱਤੀ ਗਈ ਆ। ਉਧਰ C I S F ਨੇ ਆਪਣੇ ਪੱਧਰ ਤੇ ਉਹਨਾਂ ਦੀ ਕਮੇਟੀ, ਡੀ I ਜੀ ਰੈਂਕ ਦੇ ਅਧਿਕਾਰੀ ਜਾਂਚ ਕਮੇਟੀ ਦੀ ਅਗਵਾਈ ਕਰਨਗੇ। kangana ranaut ਨੇ ਜੋ ਭਾਰਤੀ ਚੋਣ ਕਮਿਸ਼ਨ ਨੂੰ ਆਪਣਾ ਚੋਣ ਘੋਸ਼ਣਾ ਪੱਤਰ ਦੌਰਾਨ ਜੋ ਕੁਝ ਬਿਊਰਾ ਦਿੱਤਾ, ਉਹਦੀ ਪੜ੍ਹਾਈ ਕੀ ਆ, ਉਹ ਕਿੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਦੇ ਪਿਤਾ ਕੀ ਕਰਦੇ ਨੇ, ਉਹਨਾਂ ਕੋਲ ਕਿੰਨੀ ਜ਼ਮੀਨ, ਕਿੰਨੀ ਕਮਰਸ਼ੀਅਲ, ਕਿੰਨੀ ਪੈਸੇ ਨੇ, ਕਿਉਂਕਿ ਬਾਲੀਵੁੱਡ ਦੇ ਵਿੱਚ ਇੱਕ ਫੇਲ ਹੋਇਆ ਨਾਮ ਆ, ਲੇਕਿਨ ਫਿਰ ਵੀ ਕਿਉਂਕਿ ਬਾਲੀਵੁੱਡ ਦੇ ਵਿੱਚ ਕੰਮ ਕਰਨਾ ਤੁਹਾਨੂੰ ਕਰੋੜਾਂ ਰੁਪਏ ਦੀ ਕਮਾਈ ਹੋ ਹੀ ਜਾਂਦੀ ਹੈ, ਚਾਹੇ ਤੁਹਾਡੀ ਫਿਲਮ ਫਲੌਪ ਹੋ ਜੇ, ਕਿਉਂਕਿ ਫਲੌਪ ਫਿਲਮ ਤੇ ਪ੍ਰੋਡਿਊਸਰ ਦੀ ਹੁੰਦੀ ਆ, ਪੈਸੇ ਤੇ ਕਲਾਕਾਰਾਂ ਨੂੰ ਮਿਲ ਹੀ ਜਾਂਦੇ। ਹਾਂ, ਫਲੌਪ ਤੋਂ ਬਾਅਦ ਤੁਹਾਨੂੰ ਬਾਅਦ 'ਚ ਕੋਈ ਪ੍ਰੋਡਿਊਸਰ ਮੂੰਹ ਨਹੀਂ ਲਾਉਂਦਾ। ਤੇ ਇਸੇ ਕਰਕੇ ਸ਼ਾਇਦ kangana ranaut ਜੋ ਕਹਿ ਰਹੇ ਨੇ ਕਿ ਉਹਨਾਂ ਲੋਕਾਂ ਨੂੰ ਯੋਗਾ ਜਾਂ ਵਿਪਾਸਨਾ ਕਰਨੀ ਚਾਹੀਦੀ ਹੈ ਜੋ kulwinder kaur ਦੇ ਹੱਕ ਵਿੱਚ ਉਤਰ ਰਹੇ ਨੇ, ਬਹੁਤ ਲੋਕ ਕਹਿੰਦੇ ਨੇ ਕਿ kangana ranaut ਨੂੰ ਵਿਪਾਸਨਾ ਕਰਨੀ ਚਾਹੀਦੀ ਹੈ, ਯੋਗਾ ਕਰਨਾ ਚਾਹੀਦਾ ਕਿ ਉਹਦਾ ਜਿਹੜਾ ਮਨ ਆ ਉਹ ਸ਼ਾਂਤ ਰਹੇ, ਭਟਕੀ ਹੋਈ ਰੂਹ ਵਾਂਗੂ ਉਹ ਲੋਕਾਂ ਦੇ ਨਾਲ ਨਾ ਪੇਸ਼ ਆਵੇ।
ਜੋ ਡਿਟੇਲ ਸਾਂਝੀ ਕੀਤੀ ਗਈ ਆ, ਉਹਦੇ ਮੁਤਾਬਕ ਕੰਗਨਾ ਰਣੌਤ ਦੇ ਖਿਲਾਫ ਅੱਠ ਕੇਸ ਰਜਿਸਟਰਡ ਨੇ, ਜਿਨ੍ਹਾਂ ਦੇ ਵਿੱਚ ਇੱਕ ਹੇਰਾਫੇਰੀ ਦਾ, ਚਾਰ ਡੈਫਾਮੇਸ਼ਨ ਤੇ ਤਿੰਨ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਦੋਸ਼ ਦੇ ਵਿੱਚ ਉਹਦੇ ਖਿਲਾਫ ਕੇਸ ਰਜਿਸਟਰਡ ਨੇ। ਇਸ ਕਰਕੇ ਕਿਹਾ ਜਾ ਸਕਦਾ ਕਿ ਕੰਗਨਾ ਰਣੌਤ ਇੱਕ ਆਦਤਨ ਹੈਬਚੁਅਲ ਇੱਕ ਹਸਤੀ ਆ, ਪਰਸਨੈਲਿਟੀ ਆ, ਜੋ ਖੁਦ ਹੀ ਲੜਾਈ ਦਾ ਦੂਜਾ ਨਾਮ ਵੀ ਕੰਗਨਾ ਰਣੌਤ ਕਿਹਾ ਜਾ ਸਕਦਾ ਕਿ ਜਦੋਂ ਵੀ ਉਹ ਬੋਲਦੇ ਨੇ, ਅਜਿਹੇ ਮੂੰਹ ਦੇ ਵਿੱਚੋਂ ਅੱਗ ਵਾਂਗੂ ਬੋਲਦੇ ਨੇ ਕਿ ਲੋਕਾਂ ਦੇ ਬਾਅਦ ਚ ਧਾਰਮਿਕ ਭਾਵਨਾ ਵੀ ਭੜਕ ਜਾਂਦੀਆਂ ਨੇ। ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕੰਗਨਾ ਰਣੌਤ ਨੇ, ਉਹਦੇ ਖਿਲਾਫ ਅੱਠ ਕੇਸ ਪੈਂਡਿੰਗ ਨੇ। ਹਾਲਾਂਕਿ ਅਗਰ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ ਭਾਰਤੀ ਚੋਣ ਕਮਿਸ਼ਨ ਜਿਨ੍ਹਾਂ ਦੇ ਖਿਲਾਫ ਅਜਿਹੇ ਸੀਰੀਅਸ ਕੇਸ ਰਜਿਸਟਰਡ ਹੁੰਦੇ ਨੇ, ਮਾਮੂਲੀ ਗਰਾਊਂਡ ਤੇ ਹੀ ਭਾਰਤੀ ਚੋਣ ਕਮਿਸ਼ਨ ਉਹਨਾਂ ਦੇ ਨੋਮੀਨੇਸ਼ਨ ਰੱਦ ਕਰ ਦਿੰਦੇ ਸੀ। ਲੇਕਿਨ ਹੁਣ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਹ ਵਰਤਾਰਾ ਭਾਰਤੀ ਚੋਣ ਕਮਿਸ਼ਨ ਵੱਲੋਂ ਨਹੀਂ ਦਿਖਾਇਆ ਜਾ ਰਿਹਾ। ਐਫੀਡੇਵਿਟ ਜਿਹੜਾ ਦਿੱਤਾ ਗਿਆ ਕੰਗਨਾ ਰਣੌਤ ਵੱਲੋਂ, ਉਹਦੇ ਵਿੱਚ ਜਿਹੜੇ ਕੇਸ ਜਿਹੜੇ ਦਿੱਤੇ ਗਏ ਨੇ, ਉਹ ਵੀ ਪੜ੍ਹ ਕੇ ਸੁਣਾ ਦਿੰਦੇ ਆ ਕੇਸ, ਜਿਨ੍ਹਾਂ ਦੇ ਵਿੱਚ F I R number M E C R number ਇੱਕ ਸਾਲ ਵੀਹ ਸੌ ਇੱਕੀ, ਪੁਲਿਸ ਸਟੇਸ਼ਨ ਖਰ ਮੁੰਬਈ, ਕਿਸ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ? ਆਈ ਪੀ ਸੀ ਅਠਾਰਾਂ ਸੌ ਸੱਠ ਦੇ ਤਹਿਤ ਚਾਰ ਸੌ ਛੇ, ਚਾਰ ਸੌ ਪੰਦਰਾਂ, ਚਾਰ ਸੌ ਅਠਾਰਾਂ, ਚਾਰ ਸੌ ਵੀਹ, ਚੌਂਤੀ ਅਤੇ ਇੱਕ ਸੌ ਵੀਹ ਬੀ ਅਤੇ ਇਕਵੰਜਾ ਅਤੇ ਬਾਹਠ ਕਾਪੀਰਾਈਟ ਐਕਟ। ਇਹ ਕੀ ਹੈ ਮਸਲਾ, ਕੇਸ ਕੀ ਆ? ਇਹ ਹੇਰਾਫੇਰੀ, ਚੀਟਿੰਗ ਅਤੇ ਕਾਪੀਰਾਈਟ ਦਾ ਮਸਲਾ। ਦੂਜਾ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਆ, ਮੁਕੱਦਮਾ ਨੰਬਰ ਤਿੰਨ ਸਾਲ ਵੀਹ ਸੌ ਬਾਈ, police station Bandra Mumbai, I P C ਅਠਾਰਾਂ ਸੌ ਸੱਠ ਤਹਿਤ ਇੱਕ ਸੌ ਤਰਵੰਜਾ ਏ, ਦੋ ਸੌ ਪਚਾਨਵੇਂ ਏ, ਇੱਕ ਸੌ ਚੌਵੀ ਏ ਤੇ ਚੌਂਤੀ ਇਹ ਆਊਟਰੇਜ, ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣਾ, ਦੰਗੇ ਫੈਲਾਉਣਾ ਦੇ ਤਹਿਤ ਇਹਨਾਂ ਦੇ kangana ranaut ਦੇ ਖਿਲਾਫ ਮੁਕੱਦਮਾ ਦਰਜ। ਇਸ ਤਰ੍ਹਾਂ ਤੀਜਾ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹ ਮੁਕੱਦਮਾ ਨੰਬਰ ਇੱਕ ਸਾਲ ਵੀਹ ਸੌ ਵੀਹ, ਮੁੰਬਈ ਵਿੱਚ ਪੁਲਿਸ ਸਟੇਸ਼ਨ ਖਰ, ਆਈ ਪੀ ਸੀ ਅਠਾਰਾਂ ਸੌ ਸੱਠ ਤਹਿਤ ਦੋ ਸੌ ਪਚਾਨਵੇਂ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਦੋਸ਼ ਦੇ ਵਿੱਚ। ਇਸ ਤਰ੍ਹਾਂ ਚੌਥਾ ਮੁਕੱਦਮਾ ਕੰਗਨਾ ਰਣੌਤ ਦੇ ਖਿਲਾਫ ਹੋਇਆ, ਕੰਪਲੇਂਟ ਨੰਬਰ ਇੱਕ ਆ, ਸਾਲ ਵੀਹ ਸੌ ਇੱਕੀ ਆ, ਇਹ ਸੀ ਐਮ ਐਮ ਅਦਾਲਤ ਦੇ ਵਿੱਚ ਕੇਸ ਰਜਿਸਟਰ ਕੀਤਾ ਗਿਆ ਬਠਿੰਡਾ। ਬਠਿੰਡਾ ਦੇ ਵਿੱਚ ਕਿਉਂ ਕੇਸ ਦਰਜ ਕੀਤਾ? ਜਿਸ ਬੀਬੀ ਅੱਸੀ ਸਾਲ ਦੀ ਉਮਰ, ਜਿਨ੍ਹਾਂ ਦੀ ਹੁਣ ਉਮਰ ਤਿਰਾਸੀ ਹੋ ਸਾਲ ਹੋ ਚੁੱਕੀ ਹੈ, ਬੀਬੀ ਮਹਿੰਦਰ ਕੌਰ, ਉਹਨਾਂ ਦੇ ਖਿਲਾਫ ਜੋ ਕੰਗਨਾ ਰਣੌਤ ਨੇ ਭੈੜੇ ਸ਼ਬਦ ਬੋਲੇ ਸੀ, ਜਿਸ ਦੀ ਵਜ੍ਹਾ ਕਾਰਨ ਇਹ ਹੈ ਕਿ ਅੱਜ ਉਹਨੂੰ ਥੱਪੜ ਖਾਣਾ ਪਿਆ। ਜੋ ਕੰਗਨਾ ਰਣੌਤ ਕਹਿ ਰਹੀ ਹੈ, ਥੱਪੜ ਮਾਰਨ ਵਾਲੇ ਨੇ ਨਹੀਂ ਕਿਹਾ ਕਿ ਮੈਂ ਮਾਰਿਆ, ਨਾ kangana ranaut ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। kulwinder kaur ਦੇ ਖਿਲਾਫ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਆ, ਉਹ ਸੀ I S F, ਜਿਸ ਡਿਪਾਰਟਮੈਂਟ ਦੇ ਵਿੱਚ kulwinder kaur job ਕਰਦੇ ਨੇ, ਉਹਨਾਂ ਵੱਲੋਂ ਕਰਵਾਈ ਗਈ ਆ। ਇਹ ਹਿੱਸੇ ਕਰਕੇ kulwinder kaur ਨੇ ਕਿਹਾ ਕਿ ਜਦੋਂ ਦਿੱਲੀ ਦੇ ਵਿੱਚ ਜਿਹੜੀ ਇੱਕ ਵਾਇਰਲ ਵੀਡੀਓ ਹੋ ਰਹੀ ਆ, ਕਿ ਦਿੱਲੀ ਦੇ ਖੇਤੀਬਾੜੀ ਕਾਨੂੰਨਾਂ ਨੂੰ ਰੱਦ ਕਰਵਾਉਣ ਵਾਸਤੇ ਧਰਨੇ ਦਿੱਤੇ ਜਾ ਰਹੇ ਕਿਸਾਨਾਂ ਨੂੰ, ਤੇ ਉਹਦੇ ਵਿੱਚ ਮੇਰੀ ਮਦਰ ਵੀ, ਮੇਰੀ ਮਾਂ ਵੀ ਬੀਬੀ ਬੈਠੀ, ਜਦੋਂ ਇਹਨੇ ਕਿਹਾ ਸੀ ਕਿ ਉੱਥੇ ਸੌ ਸੌ ਰੁਪਈਏ 'ਚ ਵਿਕਣ ਵਾਲੀਆਂ ਬੀਬੀਆਂ ਧਰਨਾ ਦੇ ਰਹੀਆਂ। ਉਸੇ ਤਹਿਤ ਬੀਬੀ ਮਹਿੰਦਰ ਕੌਰ ਹੋਣਾ ਨੇ ਬਠਿੰਡਾ ਦੀ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਕਰਵਾਇਆ, ਧਾਰਾ ਆਈ ਪੀ ਸੀ ਅਠਾਰਾਂ ਸੌ ਸੱਠ ਤਹਿਤ ਚਾਰ ਸੌ ਨੜਿਨਵੇਂ ਤੇ ਪੰਜ ਸੌ, ਜਿਹਨੂੰ ਮਾਨਹਾਨੀ ਦਾ, ਹਤਕ ਦਾ, ਡੈਫਾਮੇਸ਼ਨ ਦਾ ਕੇਸ ਕਿਹਾ ਜਾਂਦਾ। ਔਰ ਇਸੇ ਵਜ੍ਹਾ ਕਰਕੇ, ਇਸੇ ਇਹਦੀ ਬਦ ਕਲਾਮੀ ਕਰਕੇ, ਇਸੇ ਕਰਕੇ ਇਹਦੀ ਭੈੜੀ ਜ਼ਬਾਨ ਕਰਕੇ ਹੀ ਇਹ ਸਾਰਾ ਪਵਾੜਾ ਪਿਆ, ਕਿਉਂਕਿ ਪਵਾੜੇ ਦੀ ਜੜ੍ਹ ਵੀ ਅਗਰ ਕੰਗਨਾ ਰਣੌਤ ਨੂੰ ਲੋਕੀ ਹੁਣ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ। ਪੰਜਵਾਂ ਜੋ ਕੇਸ ਇਹਦੇ ਖਿਲਾਫ ਹੋਇਆ ਉਹ ਪੱਚੀ ਸੌ ਪਝੱਤਰ ਐਸ ਐਸ ਵੀਹ ਸੌ ਵੀਹ ਸਾਲ ਵੀਹ ਸੌ ਵੀਹ ਦੇ ਵਿੱਚ ਹੋਇਆ। ਇਹ ਵੀ ਆਈ ਪੀ ਸੀ ਅਠਾਰਾਂ ਸੌ ਸੱਠ ਹੈ ਚਾਰ ਸੌ ਨੜਿਨਵੇਂ ਪੰਜ ਸੌ ਡੈਫਾਮੇਸ਼ਨ ਦਾ ਕੇਸ ਹੀ ਦਰਜ ਕੀਤਾ ਗਿਆ। ਛੇਵਾਂ ਕੇਸ ਇਹਦੇ ਖਿਲਾਫ ਪੀ ਸੀ ਆਰ ਚਾਰ ਸੌ ਬਵੰਜਾ ਸਾਲ ਵੀਹ ਸੌ ਬਾਈ ਤੁਮਕਰ ਕਰਨਾਟਕਾ ਦੇ ਵਿੱਚ ਹੋਇਆ। ਆਈ ਪੀ ਸੀ ਅਠਾਰਾਂ ਸੌ ਸੱਠ ਦੇ ਤਹਿਤ ਚੁਤਾਲੀ ਇੱਕ ਸੌ ਅੱਠ ਇੱਕ ਸੌ ਤਰਵੰਜਾ ਪੰਜ ਸੌ ਚਾਰ ਤੇ ਇਹ ਰਿਲੀਜੀਅਸ ਐਨਿਮਿਟੀ ਦੇ ਤਹਿਤ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸੱਤਵਾਂ ਜਿਹੜਾ ਕੇਸ ਆ ਉਹ ਐਫ ਆਈ ਆਰ ਨੰਬਰ ਚੁਹੱਤਰ ਪਚਾਨਵੇਂ ਵੀਹ ਸੌ ਸਤਾਰਾਂ ਦੇ ਵਿੱਚ ਅੰਧੇਰੀ ਮੁੰਬਈ ਦੇ ਵਿੱਚ ਆਈ ਪੀ ਸੀ ਧਾਰਾ ਚਾਰ ਸੌ ਨੜਿਨਵੇਂ ਪੰਜ ਸੌ, ਵਜ੍ਹਾ ਕਿਸੇ ਦੀ ਹੱਤਕ ਕਰਨੀ, ਡੈਫਾਮੇਸ਼ਨ ਕਰਨੀ, ਕਿਸੇ ਨੂੰ ਬਿਨਾਂ ਮਤਲਬ ਤੋਂ ਬਦਨਾਮ ਕਰਨਾ। ਇਸੇ ਤਰ੍ਹਾਂ ਅੱਠਵਾਂ ਕੇਸ ਇਹਦੇ ਖਿਲਾਫ ਵੀਹ ਸੌ ਸਤਾਰਾਂ ਦੇ ਵਿੱਚ ਹੀ ਦਰਜ ਹੋਇਆ, ਅੰਧੇਰੀ ਬੰਬਈ ਦੇ ਵਿੱਚ ਹੀ ਚਾਰ ਸੌ ਨੜਿਨਵੇਂ ਪੰਜ ਸੌ ਤਹਿਤ ਡੈਫਾਮੇਸ਼ਨ ਦਾ ਕੇਸ ਹੀ ਇਹਦੇ ਖਿਲਾਫ ਦਰਜ ਕੀਤਾ ਗਿਆ। ਮਤਲਬ ਅੱਠ ਕੇਸ ਇਸ ਕੰਗਨਾ ਰਣੌਤ ਦੇ ਖਿਲਾਫ ਰਜਿਸਟਰਡ ਨੇ, ਇੱਕ ਅਦਾਲਤ ਦੇ ਵਿੱਚ ਵੀ ਚੱਲ ਰਿਹਾ, ਸਮਨਿੰਗ ਹਾਲੇ ਹੋਈ ਨਹੀਂ ਹੈ, ਪਰ ਇਹ ਮੰਡੀ ਦੇ ਲੋਕਾਂ ਨੇ ਇਹਨਾਂ ਨੂੰ ਚੁਣ ਲਿਆ, ਭਾਰਤੀ ਜਨਤਾ ਪਾਰਟੀ ਵੱਲੋਂ ਇਹ ਮੈਂਬਰ ਪਾਰਲੀਮੈਂਟ ਬਣੇ ਗਏ ਨੇ। ਹੁਣ ਜਿੱਥੇ ਵਿਵਾਦਾਂ ਦਾ ਦੂਜਾ ਨਾਮ ਜਾਂ ਪਵਾੜੇ ਦੀ ਜੜ੍ਹ ਕੰਗਨਾ ਰਣੌਤ ਆ, ਉਹ ਕਰੋੜਾਪਤੀ ਵੀ ਆ, ਕਿਉਂਕਿ ਲਾਜ਼ਮੀ ਸੁਭਾਵਿਕ ਆ ਕਿ ਉਹ ਬਾਲੀਵੁੱਡ ਦੀ ਇੱਕ ਫੇਲ ਹੋਈ ਐਕਟਰ ਆ, ਲੇਕਿਨ ਐਕਟਰਾਂ ਨੂੰ ਪੈਸੇ ਫਿਲਮਾਂ ਦੇ ਵਿੱਚ ਐਕਟਿੰਗ ਕਰਨ ਦੇ ਕਾਫੀ ਮਿਲ ਜਾਂਦੇ ਨੇ ਤੇ ਕਈ ਅਜਿਹੀਆਂ ਫਿਲਮਾਂ ਨੇ ਕੰਗਨਾ ਰਣੌਤ ਦੀਆਂ ਜਿਹੜੀਆਂ ਅਸ਼ਲੀਲ ਗੰਦਪੁਰੇ ਨਾਲ ਭਰੀਆਂ ਹੋਈਆਂ, ਲੇਕਿਨ ਉਹਨਾਂ ਨੂੰ ਲੋਕੀ ਦਰਸ਼ਕ ਵੇਖਦੇ ਵੀ ਰਹੇ ਨੇ ਤੇ ਨਹੀਂ ਵੀ ਵੇਖਦੇ ਰਹੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕੰਗਨਾ ਰਣੌਤ ਦੀ ਚੱਲ ਅਤੇ ਅਚਲ ਜਾਇਦਾਦ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਕੋਲ ਜ਼ਮੀਨ ਨਹੀਂ ਆ, ਤੇ ਸ਼ਾਇਦ ਇਸੇ ਕਰਕੇ ਇਹਨਾਂ ਨੇ ਦੇਸ਼ ਦੇ ਕਿਸਾਨਾਂ ਨੂੰ ਅੱਤਵਾਦੀ, ਖਾਲਿਸਤਾਨੀ, ਚੀਨੀ, ਮਾਓਵਾਦੀ ਇਹ ਕੁਝ ਸ਼ਬਦ ਕਹਿ ਕੇ ਪੁਕਾਰਿਆ ਸੀ, ਕਿਉਂਕਿ ਇਹਨੂੰ ਪਤਾ ਨਹੀਂ ਸੀ ਕਿ ਜਿਨ੍ਹਾਂ ਦੀ ਜ਼ਮੀਨ ਹੁੰਦੀ ਆ ਉਹਨਾਂ ਦੀ ਜ਼ਮੀਰ ਵੀ ਹੁੰਦੀ ਆ, ਤੇ ਕੰਗਨਾ ਰਣੌਤ ਉਹਨਾਂ ਚੋਂ ਆ, ਨਾ ਇਹਨਾਂ ਦੀ ਜ਼ਮੀਨ ਆ ਕਿਸਾਨ ਕਹਿੰਦੇ ਨੇ ਤੇ ਨਾ ਹੀ ਇਹਦੀ ਕੋਈ ਜ਼ਮੀਰ ਆ।
ਐਫੀਡੇਵਿਟ ਦੇ ਵਿੱਚ ਇਹਨੇ ਦੱਸਿਆ ਕਿ ਉਹਦੇ ਕੋਲ ਪੰਜਾਹ ਦੇ ਕਰੀਬ ਲਾਈਫ ਇੰਸ਼ੋਰੈਂਸ ਪਾਲਿਸੀਆਂ ਨੇ, ਜਿਨ੍ਹਾਂ ਦੀ ਕੀਮਤ ਲਗਭਗ ਪੰਜ ਕਰੋੜ ਬਣਦੀ ਆ। ਇਸ ਤੋਂ ਇਲਾਵਾ ਇਹ ਤੇ ਇਹ ਵੀ ਲਿਖਿਆ ਹੋਇਆ ਕਿ ਇਹਨਾਂ ਨੇ ਓਬਲਾਈਜ਼ ਕੀਤਾ, ਸ਼ੇਅਰਿੰਗ ਕੀਤੀ ਆ, ਇਨਸੈਂਟਿਵ ਦਿੱਤੇ ਨੇ ਕੁਝ ਐਲ ਆਈ ਸੀ ਏਜੰਟਸ ਨੂੰ। ਇਹਦਾ ਇਹਨਾਂ ਕੋਲ, ਕੰਗਨਾ ਰਣੌਤ ਕੋਲੋਂ ਕਰੀਬ ਛੇ ਦਸ਼ਮਲਵ ਸੱਤ ਕਿਲੋ, ਮਤਲਬ ਸੱਤ ਕਿਲੋ ਇਹਦੇ ਕੋਲ ਸੋਨਾ ਵਾ, ਜਿਹਦੀ ਕੀਮਤ ਪੰਜ ਕਰੋੜ ਦੱਸੀ ਜਾ ਰਹੀ ਆ। ਸੱਠ ਕਿਲੋ ਇਹਦੇ ਕੋਲ ਸਿਲਵਰ ਆ, ਜਿਹਦੀ ਕੀਮਤ ਪੰਜਾਹ ਲੱਖ ਆ ਮਾਰਕੀਟ ਦੇ ਹਿਸਾਬ ਨਾਲ, ਜੋ ਇਹਨਾਂ ਨੇ ਆਪਣੇ ਐਫੀਡੇਵਿਟ ਦਿੱਤੀ ਆ। ਇਸੇ ਤਰ੍ਹਾਂ ਤਿੰਨ ਕਰੋੜ ਰੁਪਏ ਦੇ ਹੀਰੇ ਨੇ, ਮੋਟੇ ਰੂਪ 'ਚ ਗਿਆਰਾਂ ਕਰੋੜ ਰੁਪਏ ਦੇ ਕੰਗਨਾ ਰਣੌਤ ਕੋਲ ਗਹਿਣੇ ਗੱਟੇ ਨੇ, ਟੂਮ ਛੱਲੇ ਨੇ। ਇਸ ਤੋਂ ਇਲਾਵਾ ਇਹਦੇ 'ਚ ਇਹਨਾਂ ਨੇ ਜਿਹੜੀ ਇਹਨਾਂ ਦੀ ਯੋਗਤਾ ਵਾ, ਪਲੱਸ ਟੂ ਚੰਡੀਗੜ੍ਹ ਦੇ ਇੱਕ ਪ੍ਰਾਈਵੇਟ ਸਕੂਲ ਤੋਂ ਕੀਤੀ ਆ ਔਰ ਉਸ ਤੋਂ ਬਾਅਦ ਇਹਨਾਂ ਨੇ ਕਦੀ ਸਕੂਲ ਦਾ ਜਾਂ ਕਾਲਜ ਦਾ ਮੂੰਹ ਨਹੀਂ ਦੇਖਿਆ, ਕਿਤਾਬਾਂ ਪੜ੍ਹ ਕੇ ਵੀ ਨਹੀਂ ਦੇਖੀਆਂ ਹੈਗੀਆਂ। ਇਸ ਤੋਂ ਬਾਅਦ ਉਹ ਦੱਸਦੇ ਨੇ ਕਿ ਉਹ ਫਿਲਮਾਂ ਦੇ ਵਿੱਚ ਆਪਣਾ ਕੈਰੀਅਰ ਬਣਾਉਣ ਦੀ ਖਾਤਰ ਬੰਬੇ ਚਲੇ ਗਏ ਨੇ। ਹਾਲਾਂਕਿ ਇਸ ਮਸਲੇ ਦੇ ਵਿੱਚ ਇੱਕ ਟਵੀਟ ਵੀ ਵਾਇਰਲ ਹੋਇਆ, ਉਹ ਕੰਗਨਾ ਰਣੌਤ ਦਾ ਟਵੀਟ, ਜਿਹਦੇ 'ਚ ਕਿਹਾ ਕਿ ਉਹਦੇ ਪਾਪਾ ਚਾਹੁੰਦੇ ਸੀ ਕਿ ਉਹ ਇੱਕ ਵੱਡੀ ਡਾਕਟਰ ਬਣੇ, ਪਰ ਉਹਨਾਂ ਨੇ ਪੜ੍ਹਾਈ ਛੱਡ ਦਿੱਤੀ ਹੈਗੀ, ਉਹ ਵੱਡੀ ਡਾਕਟਰ ਨਹੀਂ ਬਣੇ। ਉਹਨੇ ਇਹ ਵੀ ਕਿਹਾ ਸੀ ਕਿ ਮੈਨੂੰ ਮੇਰੇ ਪਾਪਾ ਮਾਰਨ ਲੱਗੇ ਸੀ ਤੇ ਮੈਂ ਉਹਨਾਂ ਦਾ ਹੱਥ ਰੋਕ ਲਿਆ ਸੀ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜੇ ਤੁਸੀਂ ਮੇਰੇ ਤੇ ਹੱਥ ਚੁੱਕੋਗੇ ਤੇ ਮੈਂ ਵੀ ਫਿਰ ਪਰਵਾਹ ਨਹੀਂ ਕਰਾਂਗੀ। ਇਸ ਤਰ੍ਹਾਂ ਦਾ ਇਹਦਾ ਸੁਭਾਅ ਵੀ ਆ ਕੰਗਨਾ ਰਣੌਤ ਉਹਨਾਂ ਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਖਿਲਾਫ ਜਿਹੜੇ ਕੇਸ ਚੱਲ ਰਹੇ ਨੇ ਉਹ ਅੱਠ ਨੇ, ਤੇ ਇਸ ਕਰਕੇ ਇਹਨਾਂ ਨੂੰ ਹੈਬਚੁਅਲ ਅਫੈਂਡਰ ਵੀ ਕਿਹਾ ਜਾ ਸਕਦਾ ਕੰਗਨਾ ਰਣੌਤ ਉਹਨਾਂ ਨੂੰ। ਹਾਲਾਂਕਿ ਇੱਕ ਜਿਨ੍ਹਾਂ ਨੇ ਇਹ ਸਾਰਾ ਜ਼ਿਕਰ ਕੀਤਾ ਕੰਗਨਾ ਰਣੌਤ ਦੇ ਐਫੀਡੇਵਿਟ ਦੇ ਆਧਾਰ ਤੇ, ਰਵਿੰਦਰ ਸਿੰਘ ਹੋਣੀ ਨੇ, ਜਿਨ੍ਹਾਂ ਨੇ ਜਿਨ੍ਹਾਂ ਦੀ ਮੇਲ ਆ, ਜਿਨ੍ਹਾਂ ਨੇ ਸਾਰਿਆਂ ਨੂੰ ਰਵਿੰਦਰ ਸਿੰਘ AIIMS at Gmail dot com ਆ, ਉਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਵੀ ਕੀਤੀ ਆ। ਉਹਨਾਂ ਨੇ ਇਹ ਵੀ ਕਿਹਾ ਕਿ ਭਾਰਤ ਸਰਕਾਰ ਨੂੰ ਅਪੀਲ ਵੀ ਕੀਤੀ ਉਹਨਾਂ ਨੇ ਅਜਿਹੇ ਮਸਲਿਆਂ ਦੇ ਵਿੱਚ ਕਿ ਇਹ ਜਿਹੜੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਖਿਲਾਫ ਕੇਸ ਰਜਿਸਟਰਡ ਨੇ, ਉਹਨਾਂ ਦੀ ਜਿਹੜੀ ਨੋਮੀਨੇਸ਼ਨ ਆ ਉਹ ਰਿਜੈਕਟ ਹੋਣੀ ਚਾਹੀਦੀ ਸੀ, ਕਿਉਂਕਿ ਉਹਨਾਂ ਨੇ ਕਿਹਾ ਦੇਸ਼ ਦੇ ਪ੍ਰਾਈਮ ਪ੍ਰੈਜ਼ੀਡੈਂਟ ਨੂੰ ਚਿੱਠੀ ਵੀ ਲਿਖੀ ਔਰ ਕਾਪੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਅਤੇ ਪੰਜਾਬ ਅਤੇ ਹਰਿਆਣਾ high court, Shimla high court, ਬਾਕੀ ਜਿਹੜੀਆਂ ਕੋਰਟ ਬਾਰ ਐਸੋਸੀਏਸ਼ਨ ਆ ਉਹਨਾਂ ਨੂੰ ਕਾਪੀ ਵੀ ਕੀਤੀ ਆ।
ਉਹਦੇ 'ਚ ਦੇਸ਼ ਦੇ ਰਾਸ਼ਟਰਪਤੀ ਨੂੰ ਕਿਹਾ ਕਿ ਜਦੋਂ ਹਰ ਦੇਸ਼ ਦੇ ਨਾਗਰਿਕ ਵਾਸਤੇ ਕਾਨੂੰਨ ਇੱਕ ਬਰਾਬਰ ਆ, ਕਾਨੂੰਨ ਮੁਤਾਬਕ ਕੋਈ ਵੱਡਾ ਜਾਂ ਛੋਟਾ ਨਹੀਂ ਹੁੰਦਾ, ਪਰ ਅਜਿਹੇ ਸਾਡੇ ਐਮਪੀ ਨੇ ਜਿਨ੍ਹਾਂ ਦੇ ਖਿਲਾਫ ਬਹੁਤ ਹੀ ਸੀਰੀਅਸ ਕ੍ਰਿਮੀਨਲ ਕੇਸ ਰਜਿਸਟਰਡ ਨੇ, ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਹੋਣਾ ਚਾਹੀਦਾ, ਇਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ। ਪਰ ਪਿੱਛੇ ਜਿਹੇ ਇੱਕ ਖਬਰ ਵੀ ਨਸ਼ਰ ਹੋਈ, ਕਿਉਂਕਿ ਸਾਡੇ ਪੰਜ ਸੌ ਤਰਤਾਲੀ ਐਮਪੀ ਚੁਣੇ ਗਏ ਨੇ, ਜਿਨ੍ਹਾਂ ਦੇ ਵਿੱਚ ਇਹ ਸੀ ਕਿ ਛਿਆਲੀ ਫੀਸਦੀ ਉਹ ਲੋਕ ਨੇ ਜਿਨ੍ਹਾਂ ਦੇ ਖਿਲਾਫ ਭੈੜੇ ਤੋਂ ਭੈੜੇ ਕੇਸ ਰਜਿਸਟਰਡ ਨੇ। ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣੀ, ਧਾਰਮਿਕ ਭਾਵਾਂ ਭਾਵਨਾਵਾਂ ਨੂੰ ਛੇੜਖਾਨੀ ਕਰਨੀ, ਔਰਤਾਂ ਦੇ ਖਿਲਾਫ ਬਲਾਤਕਾਰ, ਅਗਵਾ ਕਰਨ ਦੇ ਖਿਲਾਫ, ਕਤਲ ਦੇ ਕੇਸ, ਹੱਤਿਆ ਦੇ ਕੇਸ, ਇੱਦਾਂ ਦੇ ਛਿਆਲੀ ਫੀਸਦੀ ਐਮਪੀ ਇਹ ਚੁਣੇ ਗਏ ਨੇ। ਕਰੀਬ ਮੰਨ ਕੇ ਚੱਲੋ ਕਿ ਪੰਜ ਸੌ ਤਰਤਾਲੀ ਦੇ ਵਿੱਚੋਂ ਢਾਈ ਸੌ ਦੇ ਆਸ-ਪਾਸ ਉਹ ਐਮਪੀ ਨੇ ਜੋ ਇਸ ਵਾਰ ਚੁਣੇ ਗਏ ਨੇ। ਮਤਲਬ ਸਾਡੀ ਜਿਹੜੀ ਅੱਧੀ ਜਿਹੜੀ ਪਾਰਲੀਮੈਂਟ ਆ ਉਹ ਦਾਗੀ ਐਮਪੀ ਦੇ ਨਾਲ ਭਰੀ ਹੋਈ ਆ। ਉਹਨਾਂ ਦਾਗੀਆਂ ਦੇ ਵਿੱਚ ਇੱਕ kangana ranaut ਵੀ ਆ। ਤੇ kangana ranaut ਦੀ ਅਸੀਂ ਕ੍ਰਾਈਮ ਕੁੰਡਲੀ ਪੜ੍ਹੀ ਆ, ਉਹ ਕ੍ਰਾਈਮ ਕੁੰਡਲੀ ਪੜ੍ਹੀ ਆ kangana ranaut ਦੇ ਮੁਤਾਬਕ ਹੀ ਜੋ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਦੇ ਵਿੱਚ ਚਾਰ ਐਫੀਡੇਵਿਟ ਫਾਈਲ ਕੀਤੇ ਸੀ, ਉਹਨਾਂ ਦੇ ਆਧਾਰ ਤੇ ਕਿ ਉਹ ਇੱਕ ਹੈਬਚੁਅਲ ਅਫੈਂਡਰ, ਜਿਹਨੂੰ ਆਦਤਨ ਤੋਂ ਮਜਬੂਰ, ਆਦਤਾਂ ਤੋਂ ਮਜਬੂਰ ਇੱਕ ਅਪਰਾਧੀ ਕਿਹਾ ਜਾ ਸਕਦਾ। ਹਾਲਾਂਕਿ ਉਹਨਾਂ ਨੂੰ ਕਿਸੇ ਕੇਸ ਦੇ ਵਿੱਚ ਸਜ਼ਾ ਨਹੀਂ ਹੋਈ, ਪਰ ਫਿਰ ਵੀ ਉਹਨਾਂ ਦੇ ਖਿਲਾਫ ਅੱਠ ਕੇਸ ਰਜਿਸਟਰਡ ਨੇ ਵੱਖ-ਵੱਖ ਦੇਸ਼ ਦੇ ਕੋਨਿਆਂ ਦੇ ਵਿੱਚ, ਮੁੰਬਈ ਦੇ ਵਿੱਚ, ਕਰਨਾਟਕਾ ਦੇ ਵਿੱਚ ਔਰ ਪੰਜਾਬ ਦੇ ਵਿੱਚ ਤੇ ਬਠਿੰਡਾ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ ਡੈਫਾਮੇਸ਼ਨ ਦਾ ਕੇਸ ਚੱਲ ਰਿਹਾ। ਤੇ ਇਸ ਕਰਕੇ ਲੱਗਦਾ ਕਿ kangana ranaut ਆਦਤਨ ਮਜਬੂਰ ਹੈ, ਇਸੇ ਕਰਕੇ ਉਹ ਬੋਲ ਕਬੋਲ ਬੋਲਦੇ ਨੇ, ਜਿਸ ਤੋਂ ਬਾਅਦ ਲੋਕ ਵੀ ਪਰੇਸ਼ਾਨ ਨੇ ਤੇ ਆਪ ਵੀ। ਔਰ ਜੋ ਦੇਸ਼ ਦੀਆਂ ਕਿਸਾਨ ਬੀਬੀਆਂ ਬਾਰੇ ਇਹਨਾਂ ਨੇ ਭੈੜੇ ਸ਼ਬਦ ਬੋਲੇ ਸੀ, ਸ਼ਾਇਦ ਉਸ ਦਿਨ ਉਹ ਮਾਫੀ ਮੰਗ ਲੈਂਦੇ ਤੇ ਆਹ ਨੌਬਤ ਨਾ ਆਉਂਦੀ। ਪਰ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਚਾਹੇ ਕੁਲਵਿੰਦਰ ਕੌਰ ਦਾ ਐਕਸ਼ਨ ਮਾੜਾ ਸੀ, ਪਰ ਕਈ ਬਹੁਤ ਲੋਕ ਕਹਿੰਦੇ ਕਿ ਹਮੇਸ਼ਾ ਹੀ ਐਕਸ਼ਨ ਦਾ ਰਿਐਕਸ਼ਨ ਹੁੰਦਾ। ਔਰ ਇੱਥੋਂ ਤੱਕ ਕਿ ਸ਼ਾਇਦ ਇਸੇ ਕਰਕੇ ਇਸ kangana ranaut ਨੇ ਖੁਦ ਸ਼ਿਕਾਇਤ ਨਹੀਂ ਕੀਤੀ ਪੰਜਾਬ ਪੁਲਿਸ ਨੂੰ, ਸੀ I S F ਨੂੰ ਆਧਾਰ ਬਣਾਇਆ ਗਿਆ, ਕਿਉਂਕਿ kangana ranaut ਨੂੰ ਪਤਾ ਸੀ ਕਿ ਜੇ ਖੁਦ ਉਹ ਸ਼ਿਕਾਇਤ ਕਰਦੇ ਤੇ ਕੱਲ੍ਹ ਨੂੰ ਉਹਨੂੰ ਫਿਰ ਤੋਂ ਕੋਰਟ ਕਚਹਿਰੀ ਜਾਣਾ ਪੈਣਾ ਸੀ। ਫਿਲਹਾਲ ਇਸ ਮਸਲੇ ਦੇ ਵਿੱਚ kangana ranaut ਅਤੇ ਕੁਲਵਿੰਦਰ ਕੌਰ ਦਾ ਜੋ ਵਿਵਾਦ ਆ, ਉਸ ਵਿਵਾਦ ਨੂੰ ਚੱਲਦਿਆਂ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਵੱਲੋਂ ਵੀ ਇੱਕ ਡੀਆਈਜੀ ਲੈਵਲ ਦੇ ਅਧਿਕਾਰੀ ਦੇ ਤਹਿਤ ਜਾਂਚ ਕਮੇਟੀ ਦਾ ਗਠਨ ਕੀਤਾ ਗਿਆ। ਔਰ ਉਧਰ ਕਿਸਾਨਾਂ ਵੱਲੋਂ ਅੱਜ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ ਕਿ ਉਹਨੂੰ ਸਜ਼ਾ ਨਾ ਦਿੱਤੀ ਜਾਵੇ, ਉਹਦੀ ਜਿਹੜੀ ਮੁਅੱਤਲੀ ਆ ਉਹ ਬਹਾਲ ਕੀਤੀ ਜਾਵੇ ਤੇ ਇਸ ਪੂਰੇ ਜਾਂਚ ਦੀ ਪੜਤਾਲ ਹੋਣੀ ਚਾਹੀਦੀ ਹੈ। ਜਿਸ ਦੇ ਚੱਲਦਿਆਂ ਮੋਹਾਲੀ ਦੇ ਐਸਐਸਪੀ ਡਾਕਟਰ ਸੰਦੀਪ ਗਰਗ ਹੋਣਾਂ ਨੇ ਇੱਕ ਤਿੰਨ ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ, ਜਿਸ ਦੀ ਅਗਵਾਈ ਐਸਪੀ ਸਿਟੀ ਵਨ ਹਰਬੀਰ ਸਿੰਘ ਅਟਵਾਲ ਕਰਨਗੇ।
ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।